ਬ੍ਰੈਡ ਤੋਂ ਅਸੀਂ ਬਹੁਤ ਸਾਰੇ ਸਨੈਕਸ ਬਣਾ ਕੇ ਖਾਂਦੇ ਹਾਂ, ਜਿਵੇਂ ਕਿ bread sandwich, bread toast, bread ਪਕੌੜੇ, bread roll, bread pizza. But ਅੱਜ ਅਸੀਂ ਕੋਈ ਸਨੈਕਸ ਨਹੀਂ ਬਣਾ ਰਹੇ, ਬ੍ਰੈਡ ਤੋਂ ਅਸੀਂ ਬਣਾਉਣ ਜਾ ਰਹੇ ਹਾਂ ਗੁਲਾਬ ਜਾਮੁਨ। ਸੋ ਇੱਥੇ ਮੈਂ ਵਾਈਟ ਬ੍ਰੈਡ ਲੈ ਕੇ ਉਹਦੇ ਜਿਹੜੇ ਬਰਾਊਨ ਕਲਰ ਦੇ ਐਜਿਸ ਹੈ, ਉਹਨਾਂ ਨੂੰ ਚਾਕੂ ਦੇ ਨਾਲ ਕੱਟ ਕਰ ਲਿਆ ਹੈ ਔਰ ਬ੍ਰੈਡ ਦੇ ਪੀਸਿਸ ਨੂੰ ਮੈਂ ਚੌਪਰ ਵਿੱਚ ਪਾ ਕੇ ਚੌਪ ਕਰ ਲਿਆ ਹੈ। ਤਿਆਰ ਹੋਏ ਬ੍ਰੈਡ ਕ੍ਰਮਸ ਨੂੰ ਹੁਣ ਅਸੀਂ ਸੌਫਟ ਡੋ ਬਣਾ ਕੇ ਤਿਆਰ ਕਰਾਂਗੇ। ਥੋੜ੍ਹਾ ਥੋੜ੍ਹਾ ਦੁੱਧ ਲੈ ਕੇ ਇਸ ਦਾ ਇੱਕ ਸੌਫਟ ਡੋ ਬਣਾ ਲਵਾਂਗੇ। ਡੋ ਜਿਹੜਾ ਵਾ ਨਾ ਬਹੁਤਾ ਸਖਤ ਹੋਣਾ ਚਾਹੀਦਾ ਹੈ, ਨਾ ਬਹੁਤਾ ਪਤਲਾ, ਇੱਕ ਸੌਫਟ ਜਿਹਾ ਡੋ ਤਿਆਰ ਹੋਣਾ ਚਾਹੀਦਾ ਹੈ। ਦੂਸਰੀ ਸਾਈਡ 'ਤੇ ਅਸੀਂ ਚਾਸ਼ਨੀ ਬਣਾ ਲੈਂਦੇ ਹਾਂ। ਇੱਥੇ ਮੈਂ ਇੱਕ ਕੱਪ ਪਾਣੀ ਵਿੱਚ ਇੱਕ ਕੱਪ ਜੋ ਹੈ ਚੀਨੀ ਐਡ ਕੀਤੀ ਹੈ ਔਰ ਇਸ ਨੂੰ ਅਸੀਂ ਥੋੜ੍ਹਾ ਜਿਹਾ ਬੋਇਲ ਕਰ ਲੈਂਦੇ ਹਾਂ। ਹੁਣ ਉੱਧਰ ਚਾਸ਼ਨੀ ਤਿਆਰ ਹੋ ਰਹੀ ਹੈ, ਦੂਸਰੀ ਸਾਈਡ 'ਤੇ ਅਸੀਂ ਜੋ ਡੋ ਤਿਆਰ ਕੀਤਾ ਸੀ ਉਹਦੇ ਛੋਟੇ ਛੋਟੇ ਬੋਲਸ ਬਣਾ ਲੈਂਦੇ ਹਾਂ। ਬੋਲਸ ਦਾ ਸਾਈਜ਼ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਰੱਖ ਸਕਦੇ ਹੋ, ਛੋਟਾ ਔਰ ਵੱਡਾ ਵੀ। ਸੋ ਇੱਥੇ ਮੈਂ ਸਾਰੇ ਜੇ ਜਿਹੜੇ ਹੈ ਬੋਲਸ ਬਣਾ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਗੁਲਾਬ ਜਾਮੁਨ ਨੂੰ ਫਰਾਈ ਕਰ ਲੈਂਦੇ ਹਾਂ। ਇੱਥੇ ਮੈਂ ਕੜਾਹੀ ਵਿੱਚ ਤੇਲ ਲੈ ਕੇ ਗਰਮ ਕਰ ਲਿਆ ਹੈ। ਹੁਣ ਅਸੀਂ ਇੱਥੇ ਤਿਆਰ ਕੀਤੀਆਂ ਹੋਈਆਂ ਜੋ ਬੋਲਸ ਨੇ ਉਹ ਪਾ ਦੇਵਾਂਗੇ ਤੇਲ ਵਿੱਚ ਔਰ ਇਸ ਨੂੰ ਮੀਡੀਅਮ ਟੂ ਲੋ ਫਲੇਮ 'ਤੇ ਫਰਾਈ ਕਰਾਂਗੇ। ਜੇਕਰ ਤੁਸੀਂ ਹਾਈ ਫਲੇਮ ਰੱਖੋਗੇ ਤਾਂ ਗੁਲਾਬ ਜਾਮੁਨ ਅੰਦਰੋਂ ਕੱਚੇ ਰਹਿ ਜਾਣਗੇ। ਸੋ ਇਸ ਨੂੰ ਮੀਡੀਅਮ ਟੂ ਲੋ 'ਤੇ ਹੀ ਫਰਾਈ ਕਰਨਾ ਹੈ। ਗੁਲਾਬ ਜਾਮੁਨ ਨੂੰ ਹਿਲਾਉਂਦੇ ਹੋਏ ਚਾਰੋਂ ਸਾਈਡ ਤੋਂ ਅਸੀਂ ਇਸ ਨੂੰ ਸੇਕਣਾ ਹੈ। ਇੱਕ ਬੈਚ ਮੈਂ ਗੁਲਾਬ ਜਾਮੁਨ ਦਾ ਫਰਾਈ ਕਰਕੇ ਕੱਢ ਲਿਆ ਹੈ, ਹੁਣ ਦੂਸਰਾ ਐਡ ਕੀਤਾ ਹੈ। ਗੋਲਡਨ ਹੋਣ ਤੱਕ ਅਸੀਂ ਇਸ ਨੂੰ ਫਰਾਈ ਕਰਾਂਗੇ। ਸਾਡੇ ਸਾਰੇ ਹੀ ਗੁਲਾਬ ਜਾਮੁਨ ਬਣ ਕੇ ਤਿਆਰ ਹੋ ਗਏ ਨੇ, ਬਹੁਤ ਸੋਹਣਾ ਕਲਰ ਆਇਆ ਹੈ। ਹੁਣ ਅਸੀਂ ਇਹਨਾਂ ਗੁਲਾਬ ਜਾਮੁਨ ਨੂੰ ਡਾਇਰੈਕਟ ਹੀ ਚਾਸ਼ਨੀ ਵਿੱਚ ਪਾ ਦੇਵਾਂਗੇ ਔਰ ਇੱਕ ਘੰਟਾ ਇਸ ਨੂੰ ਰੱਖ ਦੇਵਾਂਗੇ ਤਾਂ ਕਿ ਗੁਲਾਬ ਜਾਮੁਨ ਜੋ ਹੈ ਚਾਸ਼ਨੀ ਅਬਜ਼ੌਰਬ ਕਰ ਲੈਣ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਗੁਲਾਬ ਜਾਮੁਨ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਬ੍ਰੈਡ ਤੋਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।